ਵਾਜਬ ਰੇਟਾਂ ਦੇ ਨਾ ਤਿੰਨ ਟਰੈਕਟਰ ਬਾਈ ਦਲਜੀਤ ਦੇ ਚੁੱਗਿਆਂ ਵਾਲੇ ਦੇ ਘਰੇ ਖੜੇ ਨੇ। ਇਧਰਲੇ ਪਾਸੇ ਖੜਾ ਸੱਤ ਸੌ ਪੰਤਾਲੀ ਦਾ ਸੋਨਾਲੀਕਾ ਮਾਡਲ ਦਲਜੀਤ ਹੈਗਾ ਸੱਤ ਬਾਈ।
ਹਾਂ, ਸੱਤ ਮਾਡਲ ਆ ਜੀ, ਪਹਿਲੀ ਪਾਰਟੀ।
ਕੰਡੀਸ਼ਨ ਦਾ ਓਰੀਜਨਲ ਹੈ।
ਹਾਂ, ਸਾਰਾ ਫਸਟ ਪਾਰਟੀ ਹੈ, ਟਾਇਰ ਨਵੇਂ ਆ ਜੀ।
ਪੰਜਾਬ ਨੰਬਰ ਹੈ, ਪਾਰਟੀ ਫਸਟ ਹੈ। ਚਾਰੇ ਟਾਇਰ ਨਵੇਂ ਨੇ।
ਹਾਂਜੀ।
ਇਹਦਾ ਆਪਾਂ ਕੀ ਮੰਗਦੇ ਆ, ਕੀ ਡਿਮਾਂਡ?
ਇਹਦਾ ਆਪਾਂ ਦੋ ਪਚਵੰਜਾ ਕਰਦੇ ਆ ਜੀ, ਢਾਈ ਦਾ ਦੇ ਦਾਂਗੇ। ਬਿਲਕੁਲ ਨਵਾਂ ਟਰੈਕਟਰ, ਲਿਫਟ ਲੂਟ ਪੰਪਾਂ ਤੇ ਸੈਲਫ ਸੁਲਫ ਤੇ ਨਿਗਾਹ ਮਰਾ ਦੇ। ਸਭ ਕੁਝ ਨਾਲ ਦਾ, ਸਾਰਾ ਕੁਝ ਨਾਲ ਦਾ।
ਸਾਰਾ ਕਲਰ ਜਾਨੀ ਕਿ ਨਾਲ ਓਕੇ, ਜਿਹੜਾ ਆਹ ਫੋਰਡ ਖੜਾ ਇਧਰਲੇ ਪਾਸੇ?
ਇਹ ਫੋਰਡ ਮੰਨ ਕੇ ਚੁਰਾਨਵੇਂ ਮਾਡਲ ਆ ਜੀ। ਟਾਇਰ ਇਹਦੇ ਅਗਲੇ ਦਾ ਚਾਲੀ ਕੁ ਪੈਸੇ ਨੇ, ਪਿਛਲੇ ਪਚੱਤਰ ਪੈਸੇ ਨੇ।
ਓਕੇ।
ਇਹ ਆਪਾਂ ਸਵਾ ਕੁ ਲੱਖ ਦੀ ਊਂ ਡਿਮਾਂਡ ਕਰਦੇ ਆ, ਇੱਕ ਲੱਖ ਵੀਹ ਕੁ ਹਜ਼ਾਰ ਦਾ ਦੇ ਦਾਂਗੇ।
ਇਹ ਦਵਾਂਗੇ। ਤੇ ਜਿਹੜਾ ਇਧਰਲੇ ਪਾਸੇ ਪੰਜਾਹ ਦਾ ਸੋਨਾਲੀਕਾ ਖੜਾ ਬਾਈ?
ਇਹ ਪੰਜਾਹ ਦਾ ਸੋਨਾਲੀਕਾ ਦੋ ਹਜ਼ਾਰ ਦੋ ਮਾਡਲ ਆ ਜੀ, ਸਾਰਾ ਟਰੈਕਟਰ ਰੀਜਨਲ ਆ। ਆ ਲਿਫਟ ਪੰਪ ਤੇ ਨਿਗਾਹ ਮਰਾ ਦੇ, ਇਹ ਵੀ ਹਜੇ ਤੱਕ ਨਾਲ ਦਾ ਦੋ ਹਜ਼ਾਰ ਦੋ ਮਾਡਲ।
ਲਿਫਟ ਪੰਪ, ਦੋ ਹਜ਼ਾਰ ਦੋ ਮਾਡਲ ਹੈ, ਟਾਇਰ ਚਾਰੇ ਨਵੇਂ ਵਰਗੇ ਨੇ।
ਹਾਂ, ਟਾਇਰ ਚਾਰੇ ਨਾਲ ਦੇ, ਕੰਪਨੀ ਦੇ ਹਾਂ।
ਲੱਗੇ ਹੋਏ ਨੇ। ਤੇ ਊਂ ਚੱਲ ਚਲਾਵੇ ਦਾ ਕਿਵੇਂ?
ਚੱਲ ਚਲਾਵੇ ਦਾ ਜਿੰਨਾ ਵੀ ਕਹਦੀ ਓਡੀ ਤਸੱਲੀ ਆਪਣੀ, ਬੰਦਾ ਬਾਹ ਕੇ ਪੈਸੇ ਦੇ ਦੇ।
ਨੰਬਰ ਪੰਜਾਬ ਦਾ?
ਨੰਬਰ ਪੰਜਾਬ ਦਾ, ਪਹਿਲੇ ਘਰ ਦਾ, ਸਾਰਾ ਰੀਜਨਲ।
ਇਹਦਾ ਕੀ ਮੰਗਦੇ ਆ?
ਇਹ ਆਪਾਂ ਟਰੈਕਟਰ ਮੰਨ ਕੇ ਚਲੋ ਦੋ ਤੀਹ ਦੀ ਡਿਮਾਂਡ ਕਰਦੇ ਹਾਂ, ਸਵਾ ਦੋ ਲੱਖ ਦਾ ਦੇ ਦਾਂਗੇ, ਦੋ ਹਜ਼ਾਰ ਦੋ ਮਾਡਲ।
ਦੋ ਮਾਡਲ।
ਫੁੱਲ ਤਸੱਲੀ ਆਪਣੀ ਟਰੈਕਟਰ ਦੀ।
ਠੀਕ ਹੈ। ਲੈ ਮਿੱਤਰੋ, ਆਜੋ ਕਰਾਂ, ਪਿੰਡ ਚੁੱਗੇ ਕਲਾਂ ਦੇ ਵਿੱਚ ਖੜੇ ਨੇ।
ਬੰਦੇ ਦਾ ਆਪਾਂ-
ਨਾਮ ਬਾਈ ਦਾ ਦਲਜੀਤ ਆ ਤੇ ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਆ।